ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਪੁੱਤਰਾਂ ਦੇ ਦਾਨੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਸਥਿਤ ਹਨ, ਸੰਗਤਾਂ ਨੂੰ ਸ਼ਾਸਤਰ ਵਿੱਦਿਆ ਦੁਆਰਾ ਤੇ ਬ੍ਰਹਮ ਵਿੱਦਿਆ ਦੁਆਰਾ ਨਿਹਾਲ ਕਰ ਰਹੇ ਹਨ। ਸਤਿਗੁਰੂ ਜੀ ਦੇ ਚਰਨਾਂ ਵਿੱਚ ਕਾਂਸੀ ਰਾਮ ਨਾਮੇ ਕਾਂਸੀ ਦੇ ਵਿੱਚੋਂ ਇੱਕ ਪੰਡਤ ਆਇਆ ਹੈ। ਉਸ ਨੇ ਆ ਕੇ ਹਜ਼ੂਰ ਦੇ ਪਾਸ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਆਪ ਜੀ ਨੇ ਪਹਿਲੇ ਸਰੂਪ ਵਿੱਚ, ਪਹਿਲੇ ਸਰੂਪ ਤੋਂ ਲੈ ਕੇ ਨੌਵੇਂ ਸਰੂਪ ਤੱਕ ਸ਼ਾਂਤਮਈ ਢੰਗ ਦੇ ਨਾਲ ਬਖਸ਼ਿਸ਼ ਕੀਤੀ ਹੈ ਤੇ ਗੁਰਬਾਣੀ ਦੁਆਰਾ ਵੀ ਆਪ ਜੀ ਨੇ ਸ਼ਾਂਤ ਰਸ ਨੂੰ ਹੀ ਬਹੁਤਾ ਜ਼ਿਆਦਾ ਕਥਨ ਕੀਤਾ ਹੈ। ਕੋਈ ਐਸਾ ਬਖਸ਼ਿਸ਼ ਕਰੋ ਕਿ ਜਿਸ ਦੁਆਰਾ ਬੀਰ ਰਸ ਜਾਗਰਤ ਹੋਵੇ। ਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਨੇ ਉਸ ਕਾਂਸੀ ਰਾਮ ਨਾਮੇ ਪੰਡਤ ਦੀ ਬੇਨਤੀ ਨੂੰ ਸੁਣ ਕੇ ਕਿਹਾ ਕਿ ਗੁਰਮੁਖੋ, ਜਿਸ ਤਰ੍ਹਾਂ ਅਸੀਂ ਪਹਿਲੇ ਸਰੂਪ ਵਿੱਚ ਅਕਾਲ ਪੁਰਖ ਦੇ ਸਨਮੁਖ ਜਪਜੀ ਸਾਹਿਬ ਉਚਾਰਿਆ ਹੈ, ਇਸੇ ਤਰ੍ਹਾਂ ਹੀ ਅਕਾਲ ਪੁਰਖ ਦੇ ਸਨਮੁਖ ਇਹ ਸ੍ਰੀ ਜਾਪ ਸਾਹਿਬ ਉਚਾਰਨ ਕੀਤਾ ਹੈ।